ਆ ਇਸ ਵੇਲੇ ਅਸੀਂ ਬੱਲੜਵਾਲ ਖੜੇ ਆਂ ਔਰ ਆ ਨਹਿਰ ਹੈ ਜਿਹੜੀ ਸਤਾਜੀ ਮਾੜਾ ਸਾਈਡ ਤੇ ਹੋ ਇਹ ਪਿੱਛੇ ਇਹਦੇ ਚ ਪੂਰਾ ਰਾਵੀ ਦਰਿਆ ਦਾ ਪਾਣੀ ਆਉਂਦਿਆ ਔਰ ਇਹ ਹੌਲੀ ਹੌਲੀ ਅੱਗੇ ਤੁਰਿਆ ਜਾਂਦਾ ਸੀ ਪਾਣੀ ਵੰਡਕਾਂ ਬੱਲੜਵਾਲ ਕੱਲ ਆ ਨਹਿਰ ਜਿਹੜਾ ਪਿੰਡਾਂ ਲਾਗੇ ਛੰਨਾ ਛੱਲਾ ਪਛੰਨਾ ਬੱਲੜਵਾਲ ਉੱਥੇ ਟੋਟਾ ਪਾੜ ਪੈ ਗਿਆ ਕੋਸ਼ਿਸ਼ ਕੀਤੀ ਮਹਿਕਮੇ ਨੇ ਸਾਰੇ ਅਸੀਂ ਬੰਦ ਕਰਨ ਦੀ ਪਰ ਉਹ ਬੰਦ ਨਹੀਂ ਹੋਇਆ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਚੀਫ ਸੈਕਟਰੀ ਸਾਹਿਬ ਡੀਜੀਪੀ ਪੰਜਾਬ ਇਰੀਗੇਸ਼ਨ ਦੇ ਸੈਕਟਰੀ ਦੇ ਇਰੀਗੇਸ਼ਨ ਦੇ ਮਿਨਿਸਟਰ ਨੂੰ ਕਹਿਣਾ ਚਾਹੁੰਦਾ ਇੱਥੋਂ ਦੇ ਜਿਹੜੇ ਸਾਬਕਾ ਮੰਤਰੀ ਧਾਰੀਵਾਲ ਆ ਉਹਨਾਂ ਦਾ ਜਿਹੜਾ ਪੀਏ ਮੁਖਤਿਆਰ ਸਿੰਘ ਆ ਉਹਦਾ ਇਹ ਭਿੰਡਿਆ ਦੇਖੋ ਨੇ ਰਾਤ ਆ ਕੇ ਇਹ ਜਿਹੜੀ ਨਹਿਰ ਆ ਆ ਤੋੜੀ ਆ ਪੋਗਲੇਨ ਦੇ ਨਾਲ ਜੀਸੀਬੀ ਦੇ ਨਾਲ ਲੋ ਘਟਾਉਂਦੇ ਰਹੇ ਆ ਰਾਤ ਲੜਾਈ ਹੋ ਚੱਲੀ ਗੋਲੀ ਚੱਲ ਚੱਲੀ ਸੀ ਲੋਕਾਂ ਦੀ ਕਿਉਂਕਿ ਦੇਖੋ ਕੁਦਰਤੀ ਆਪ ਤੇ ਕੁਦਰਤੀ ਟੁੱਟ ਜੇ ਹੋਰ ਗੱਲ ਆ ਪਰ ਜੀਸੀਬੀ ਦਾ ਇਹ ਚਲਦੀ ਨਹਿਰ ਤੇ ਨਾਲੇ ਇਲਾਕਾ ਇਲਾਕੇ ਨੂੰ ਵੰਡਦਾ ਨਾ ਉਹ ਇੱਧਰ ਆ ਸਕਦੇ ਨਾ ਉੱਧਰ ਜਾ ਸਕਦੇ ਆ ਇਹਦੇ ਤੇ ਤੁਰੰਤ ਕਾਰਵਾਈ ਕਰੋ ਇਹਦੇ ਤੇ ਪਰਚਾ ਕਰੋ ਐਫ ਆਈ ਆਰ ਦਾ ਜਿਹੜਾ ਪੀਏ ਆ ਧਾਰੀਵਾਲ ਸਾਹਿਬ ਦਾ ਕਿਉਂਕਿ ਦੇਖੋ ਅਸੀਂ ਲੋਕ ਲੋਕਾਂ ਦੇ ਫਾਇਦੇ ਆਸਤੇ ਬਣੇ ਆ ਲੋਕਾਂ ਨੂੰ ਲੋਕਾਂ ਨੂੰ ਫਾਇਦਾ ਹੋਵੇ ਸਾਡੇ ਤੋਂ ਅਜੀ ਤੇ ਅਸੀਂ ਲੋਕਾਂ ਨੂੰ ਨੁਕਸਾਨ ਕਰਨ ਲਈ ਬਣੇ ਹੁਣ ਦੇਖੋ ਉਹਦੇ ਨਾਲ ਉਹਦੇ ਨਾਲ ਇੱਕ ਪਿੰਡ ਦਾ ਨੁਕਸਾਨ ਚੋ ਵੀ ਆਪਣਾ ਪਿੰਡ ਹੈ ਪਰ ਅਸੀਂ ਉਹਨੂੰ ਕੋਸ਼ਿਸ਼ ਕਰਨ ਲਿਆ ਕੇਅਰ ਕਰਦੇ ਹੁਣ ਇਧਰ ਨੂੰ ਹੋਇਓ ਆ ਬਖਾਇਓ ਜਰਾ ਕਿ ਇਧਰ ਨੂੰ ਹੋ ਕੇ ਹੁਣਾ ਸਾਰਾ ਇਲਾਕਾ ਡੁੱਬਣਾ ਹੈ ਇਹਦੇ ਨਾਲ ਘਟੋ ਘਟ 40 50 ਪਿੰਡਾਂ ਦੀ ਬਸਲ ਜਿਹੜੀ ਹੈ ਤਬਾਹ ਹੋਣੀ ਹੈ ਕਿਉਂਕਿ ਨਹਿਰ ਦਾ ਪਾਣੀ ਸਿੱਧਾ ਹੁਣ ਫਸਲਾਂ ਚਲੇ ਗਿਆ ਬਸਲਾ ਦੇ ਅਗਲੇ ਬੰਨੇ ਭਰਨ ਡਿਆ ਵਾ ਆ ਨਹਿਰ ਚੱਲਦੀ ਵੇਖੋ ਕਿ ਕੀ ਹਾਲਤ ਨੇ ਇੱਥੇ ਬੜਾ ਸਾਰੀ ਪਬਲਿਕ ਰਾਤ ਦੀ ਇੱਥੇ ਬੈਠੀ ਆ ਇਹ ਵਿਚਾਰੇ ਆਪ ਉਧਰ ਵੀ ਵੇਖ ਲਓ ਇੱਧਰ ਵੀ ਵੇਖ ਲਓ ਪਬਲਿਕ ਸਾਰੀ ਖੜੀ ਆ ਇਹਨਾਂ ਨੂੰ ਪੁੱਛ ਲਓ ਕੀ ਹਾਲਾਤ ਹੋਈ ਆ ਰਾਤ ਦੀ ਇਹਨਾਂ ਦੀ ਦੱਸੋ ਜੀ ਕੀ ਹਾਲਾਤ ਹੋਈ ਆ ਸਰ ਆ ਇਹ ਇੱਥੇ ਆਏ ਆ ਇੱਕ ਕੰਨਿਆ ਨਾਲ ਘੁਟਾਂਦੇ ਆ ਕੰਨਿਆ ਨਾਲ ਘੁਟਾ ਦਈਏ ਤਾਂ ਇਹਨਾਂ ਇਹਨਾਂ ਨੂੰ ਰੋਕਿਆ ਸੀ ਰੋਕਿਆ ਇਹਨਾਂ ਨੂੰ ਇਹ ਰੁਕੇ ਨਹੀਂ ਗਏ ਰੁਕੇ ਨਹੀਂ ਗਏ ਇਹਨਾਂ ਨੇ ਇਹਨਾਂ ਨੂੰ ਢੱਕਿਆ ਫਿਰ ਇਹ ਸਾਡੇ ਨਾਲ ਤਾਂ ਠਾ ਠਾ ਆਈ ਮੋਬਾਈਲ ਜੇਬ ਤੋਂ ਕੱਢਣ ਲੱਗੇ ਇਹ ਕਹਿੰਦੇ ਮੋਬਾਈਲ ਜੇਬ ਤੇ ਬਾਲੋ ਨਹੀਂ ਤੇ ਤੁਹਾਡੇ ਅਸੀਂ ਮੋਬਾਈਲ ਖੋ ਲੈਣੇ ਆ ਫਿਰ ਉਸ ਤੋਂ ਬਾਅਦ ਅਸੀਂ ਭਾਜੀ ਉਹਨਾਂ ਨੂੰ ਫੋਨ ਕੀਤਾ ਮਨਪ੍ਰੀਤ ਉਹਨਾਂ ਨੂੰ ਤੇ ਉਹਨਾਂ ਦੇ ਡੇਰੇ ਗਏ ਜਾ ਕੇ ਉਹਨਾਂ ਨੂੰ ਉਠਾ ਕੇ ਲਿਆਂਦਾ ਤੇ ਉਹਨਾਂ ਨੂੰ ਇਹਨਾਂ ਗਲੱਤੇ ਮਾਰੇ ਉਹ ਨਾਲ ਆਏ ਸਾਡੇ ਉਹਨਾਂ ਨੂੰ ਇਹਨਾਂ ਗਲੱਤੇ ਮਾਰੇ ਉਹੀ ਚਲੇ ਗਏ ਬਾਅਦ ਚ ਜੀਸੀਬੀ ਰਾਜ ਇਹਨਾਂ ਲਿਆਂਦੀ ਰਾਜ ਜੀਸੀਬੀ ਕਲਾਰੀ ਵੀ ਤੁਸੀਂ ਕਲਾਰੋ ਇਹਨਾਂ ਨਹੀਂ ਜੀਸੀਬੀ ਬੰਦ ਕਰਕੇ ਇਹਨਾਂ ਨੇ ਸ਼ੀਸ਼ੇ ਤੇ ਇਹਨਾਂ ਨੇ ਲਿਆ ਕੇ ਤੋੜ ਕੇ ਨਿਆ ਫਿਰ ਜੀਸੀਬੀ ਖੜੀਏ ਨਾਲ ਮੇਰਾ ਮਕਸਦ ਕਹਿਣ ਦਾ ਆ ਕਿ ਮੁੱਖ ਮੰਤਰੀ ਸਾਹਿਬ ਆਹ ਲਾਤ ਥੱਲੇ ਤੁਹਾਡੇ ਲੋਕ ਇਹ ਜਿਹੜੇ ਜਿਹੜੇ ਮਤਲਬ ਥੱਲੇ ਬੈਠੇ ਨੇ ਹੁਣ ਵੇਖੋ ਆ ਨਹਿਰ ਪੂਰੀ ਪਿੱਛੇ ਭਰੀ ਆਉਂਦੀ ਆ ਇਹ ਪੂਰੀ ਨਹਿਰ ਜਿਹੜੀ ਆ ਲਾਗੇ ਨੇ 20 ਪਿੰਡ ਡੁੱਬਨੇ ਆ ਤੁਹਾਡੇ ਹੁਣ ਇਹਦੇ ਦੇਖਦੇ ਪਰਚਾ ਕਰੋ ਤੁਰੰਤ ਪ੍ਰਸ਼ਾਸਨ ਨਾਲ ਕਰ ਜਾਵੇ ਸਿਰਫ ਇਹਦੇ जेई ਆ ਜਿਹੜਾ ਇਰੀਗੇਸ਼ਨ ਵਾਲਾ ਕੋਈ ਪ੍ਰਸ਼ਾਸਨ ਰਾਤ ਦਾ ਨਹੀਂ ਆਇਆ ਕਿਉਂਕਿ ਪਾੜ ਪਾਇਆ ਧਾਰੀਵਾਲ ਸਾਹਿਬ ਦੀ ਮਰਜ਼ੀ ਦੇ ਨਾਲ ਜਿਹੜਾ ਉਹਦਾ ਪੀਓ ਦੀ ਮਰਜ਼ੀ ਦੇ ਨਾਲ ਤੋਂ ਜੇ ਧਾਰੀਵਾਲ ਸਾਹਿਬ ਨੇ ਮਰਜ਼ੀ ਦਾ ਨਹੀਂ ਪਾਇਆ ਤਾਂ ਧਾਰੀਵਾਲ ਸਾਹਿਬ ਨੂੰ ਸਵੇਰ ਦਾ ਇੱਥੇ ਆਉਣਾ ਚਾਹੀਦਾ ਸੀ ਆ ਕੇ ਉਹਨੂੰ ਸਜ਼ਾ ਦਿੰਦੇ ਹੋ ਤੇ ਪਰਚਾ ਕਰਾਉਂਦੇ ਆਪ ਅਸੀਂ ਗਲਤ ਕੰਮ ਕਰਨ ਨੂੰ ਪੀਓ ਨਾਲ ਰੱਖਿਆ ਕਿ ਲੋਕਾਂ ਦਾ ਲਹੂ ਜੁੱਸੇ ਨੇ ਉਧਰੋਂ ਹਫਤਾ ਹੀ ਐ ਸਾਰਾ ਪੰਜਾਬ ਜਿਹੜਾ ਐ ਉਹ ਮਦਦ ਕਰਨ ਦੇ ਤੁਰਿਆ ਇਹਨਾਂ ਦਾ ਪੀਏ ਜਿਹੜਾ ਲੋਕ ਡੁੱਬਨਦੇ ਤੁਰਿਆ ਸੋ ਤੁਰੰਤ ਉਹਦੇ ਤੇ ਪਰਚਾ ਕੀਤਾ ਜਾਵੇ ਨਹੀਂ ਤੇ ਅਸੀਂ ਘਰਾਓ ਕਰਾਂਗੇ ਭਾਵੇਂ ਆ ਐਜੀਟੇਸ਼ਨ ਤੁਹਾਡਾ ਮਨ ਨਹੀਂ ਕਰਦਾ ਇਸ ਵੇਲੇ ਅਸੀਂ ਤੇ ਕੋਈ ਗੱਲ ਨਹੀਂ ਕਰਨਾ ਚਾਹੁੰਦੇ ਪਰ ਆਹ ਹੱਥ ਦੇਖੋ ਕੀ ਕੀਤਾ ਉਹਨੇ ਇਸ ਕੰਮ ਦਾ ਤੁਰੰਤ ਉਹਦੇ ਤੇ ਸਖਤੋ ਸਖਤ ਕਾਰਵਾਈ ਕਰੋ ਡੀਜੀਪੀ ਸਾਹਿਬ ਇਹ ਕਾਰਵਾਈ ਨਹੀਂ ਹੋਈ ਤੇ ਅਸੀਂ ਤੁਹਾਡਾ ਘਰਾਓ ਕਰਾਂਗੇ ਇਸ ਗੱਲ ਤੇ